congress ਪਾਰਟੀ ਭਾਵੇਂ ਪੰਜਾਬ ਵਿੱਚ ਸੱਤ ਸੀਟਾਂ ਜਿੱਤਣ ਵਿੱਚ ਕਾਮਯਾਬ ਹੋ ਗਈ, ਲੇਕਿਨ congress ਦੇ ਵੱਡੇ ਆਗੂ ਜਿਨ੍ਹਾਂ ਨੇ ਕੋਸ਼ਿਸ਼ਾਂ ਕੀਤੀਆਂ ਆਪਣੇ ਹੀ ਪਾਰਟੀ ਦੇ ਉਮੀਦਵਾਰਾਂ ਨੂੰ ਹਰਾਉਣ ਵਾਸਤੇ, ਵੱਡੀ ਖਬਰ ਆਈ ਏ, ਕੁਝ ਹਲਕਿਆਂ ਦੇ ਵਿੱਚ ਟਕਸਾਲੀ ਕਾਂਗਰਸੀ ਜਿਨ੍ਹਾਂ ਦੀਆਂ ਆਡੀਓ ਵਾਇਰਲ ਹੋ ਰਹੀਆਂ ਨੇ ਕਿ ਉਹਨਾਂ ਨੇ ਜਿਹੜੇ ਆਪਣੇ ਉਮੀਦਵਾਰਾਂ ਨੂੰ ਹਰਾਉਣ ਦੀ ਗੱਲ ਕੀਤੀ, ਸੋ ਉਹ ਆਡੀਓ ਨੂੰ ਲੈ ਕੇ ਪੂਰਾ ਬਵਾਲ ਮਚਿਆ ਹੋਇਆ ਹੈ। ਉਹ ਆਡੀਓ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਵਿੱਚ ਚੱਲ ਰਹੀਆਂ ਨੇ। ਹੁਣ congress ਪਾਰਟੀ ਵੱਲੋਂ ਉਹਨਾਂ ਆਗੂਆਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਉਹਨਾਂ ਆਗੂਆਂ ਨੂੰ ਜਿਹੜਾ ਕਿ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ, ਭਾਵੇਂ ਉਹ ਲਾਲ ਸਿੰਘ ਹੋਵੇ, ਭਾਵੇਂ ਕੋਈ ਹੋਰ ਵੱਡਾ ਆਗੂ ਹੋਵੇ। ਸੋ ਇੱਕ ਵਾਰ ਪੂਰੀ ਜਿਹੜੀ congress ਪਾਰਟੀ ਦੇ ਵਿੱਚ ਬਵਾਲ ਮਚਿਆ ਹੋਇਆ ਹੈ। ਸੋ ਤੁਹਾਨੂੰ ਦੱਸਦੇ ਹਾਂ ਕਿ ਕਿਸ ਦੀ ਆਡੀਓ ਵਾਇਰਲ ਹੁੰਦੀ ਹੈ ਔਰ ਕੀ ਕਾਰਨ ਉਸ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾ ਰਿਹਾ ਜਾਂ ਨਹੀਂ ਕੱਢਿਆ ਜਾ ਰਿਹਾ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ। ਲੋਕ ਸਭਾ ਇਲੈਕਸ਼ਨ, ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ congress ਵੱਲੋਂ ਜਿਹੜੀ ਟਿਕਟ ਹੈ ਧਰਮਵੀਰ ਗਾਂਧੀ ਨੂੰ ਦਿੱਤੀ ਜਾਂਦੀ ਹੈ। ਧਰਮਵੀਰ ਗਾਂਧੀ ਜੋ ਕਿ congress ਵਾਲੇ ਪਾਸੇ ਉਹਨਾਂ ਨੂੰ ਮਿਲਾ ਕੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੁੰਦੇ ਨੇ। ਆਮ ਆਦਮੀ ਪਾਰਟੀ ਤੋਂ ਜਦੋਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ ਤਾਂ ਫਿਰ ਉਹ ਤਿੰਨ ਚਾਰ ਸਾਲ ਬਿਲਕੁਲ ਸ਼ਾਂਤ ਰਹਿੰਦੇ ਨੇ ਔਰ congress ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਉਹ congress ਪਾਰਟੀ ਵਿੱਚ ਆਉਂਦੇ ਨੇ ਔਰ ਦਿੱਲੀ ਦੇ ਵਿੱਚ ਜਾ ਕੇ congress ਪਾਰਟੀ ਜੁਆਇਨ ਕਰ ਲੈਂਦੇ ਨੇ। ਸੋ ਦੂਸਰੇ ਪਾਸੇ ਨੂੰ ਟਿਕਟ ਦਿੱਤੀ ਜਾਂਦੀ ਲੋਕ ਸਭਾ ਹਲਕਾ ਪਟਿਆਲਾ ਤੋਂ। ਉਸ ਵਕਤ ਵੀ ਜਿਹੜੇ ਪਟਿਆਲਾ ਦੇ ਵੱਡੇ ਕਾਂਗਰਸੀ ਟਕਸਾਲੀ ਨੇ, ਲਾਲ ਸਿੰਘ ਜਾਂ ਹੋਰ ਜਿਹੜੇ ਹਲਕਾ ਇੰਚਾਰਜ ਸੀ, ਉਹ ਇੱਕ ਮੀਟਿੰਗ ਕਰਦੇ ਨੇ ਔਰ ਉਹ ਜਿਹੜਾ ਕਿ ਇਸ ਦਾ ਰੋਸ ਕਰਦੇ ਨੇ। ਉਸ ਤੋਂ ਬਾਅਦ congress ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਦਵਿੰਦਰ ਯਾਦਵ ਜਿਹੜੇ congress ਪਾਰਟੀ ਦੇ ਇੰਚਾਰਜ ਨੇ, ਸੋ ਉਹ ਜਾ ਕੇ ਉਹਨਾਂ ਨੂੰ ਮਨਾਉਂਦੇ ਨੇ। ਸੋ ਉਸ ਤੋਂ ਬਾਅਦ congress ਪਾਰਟੀ ਜਿਹੜੀ ਹੈ ਲੋਕ ਸਭਾ ਹਲਕਾ ਪਟਿਆਲਾ ਸੀਟ ਜਿੱਤ ਜਾਂਦੀ ਹੈ, ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਦਿੰਦੇ ਨੇ। ਸੋ ਵੋਟਾਂ ਤੋਂ ਕੁਝ ਦਿਨ ਪਹਿਲਾਂ ਕੁਝ ਆਡੀਓ ਵਾਇਰਲ ਹੋ ਜਾਂਦੀਆਂ ਨੇ। ਉਸ ਆਡੀਓ ਦੇ ਵਿੱਚ ਲਾਲ ਸਿੰਘ ਜਿਹੜਾ ਕਿ ਆਪਣੇ ਸਮਰਥਕਾਂ ਨੂੰ ਫੋਨ ਕਰ ਕਰਕੇ ਕਹਿ ਰਹੇ ਨੇ ਕਿ ਆਪਾਂ ਵੋਟ ਜਿਹੜੀ ਹੈ ਐਨ ਕੇ ਸ਼ਰਮਾ ਨੂੰ ਪਾਉਣੀ ਹੈ, ਜੋ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ, ਅਕਾਲੀ ਦਲ ਦਾ ਉਮੀਦਵਾਰ ਹੁੰਦਾ ਹੈ। ਸੋ ਆਪਾਂ ਜਿਹੜਾ ਕਿ ਗਾਂਧੀ ਨੂੰ ਵੋਟ ਨਹੀਂ ਪਾਉਣੀ, ਇਹ ਗਾਂਧੀ ਨੇ ਜਿਹੜਾ ਕਿ ਕਹਿੰਦਾ ਮੇਰਾ ਬਹੁਤ ਨੁਕਸਾਨ ਕੀਤਾ ਹੈ। ਇਹ ਲਾਲ ਸਿੰਘ ਦੀ ਆਡੀਓ ਚੱਲ ਰਹੀ ਹੈ ਜਿਹੜੀ ਕਿ ਸੋਸ਼ਲ ਮੀਡੀਆ ਦੇ ਵਿੱਚ, ਅਸੀਂ ਤੁਹਾਨੂੰ ਉਹ ਆਡੀਓ ਨਹੀਂ ਸੁਣਾ ਸਕਦੇ। ਸੋ ਉਹ ਆਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ 'ਤੇ। ਸੋ ਲਾਲ ਸਿੰਘ ਦੀ ਆਡੀਓ ਤੋਂ ਬਾਅਦ ਉਹਨਾਂ ਦੇ ਇੱਕ ਹੋਰ ਨਿੱਜੀ ਰਿਸ਼ਤੇਦਾਰ, ਜਿਹੜਾ ਕਿ ਉਹਨਾਂ ਦਾ ਨਿੱਜੀ ਆਪਣਾ ਹੀ ਰਿਸ਼ਤੇਦਾਰ ਹੈ, ਉਹਦੀ ਆਡੀਓ ਵੀ ਵਾਇਰਲ ਹੋ ਰਹੀ। ਉਹ ਵੀ ਜਿਹੜਾ ਹਲਕੇ ਦੇ ਵਿੱਚ ਫੋਨ ਕਰਕੇ ਕਹਿ ਰਿਹਾ ਸਰਪੰਚਾਂ ਨੂੰ, ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਵਰਕਰਾਂ ਨੂੰ ਕਿ ਆਪਾਂ ਐਨ ਕੇ ਸ਼ਰਮਾ ਨੂੰ ਵੋਟ ਪਾਉਣੀ ਹੈ ਔਰ ਸਾਇਲੈਂਟ ਹੋ ਕੇ ਵੋਟ ਪਾਉਣੀ, ਪਤਾ ਵੀ ਨਹੀਂ ਲੱਗਣ ਦੇਣਾ ਔਰ ਆਪਾਂ ਗਾਂਧੀ ਨੂੰ ਹਰਾਉਣਾ ਹੈ। ਸੋ ਦੋ ਵੀਡੀਓ ਚੱਲ ਰਹੀਆਂ ਨੇ, ਇੱਕ ਲਾਲ ਸਿੰਘ ਦੀ ਖੁਦ ਆਵਾਜ਼ ਹੈ, ਇੱਕ ਉਹਨਾਂ ਦੇ ਜਿਹੜਾ ਕਿ ਰਿਸ਼ਤੇਦਾਰ ਦੀ ਆਵਾਜ਼ ਹੈ। ਸੋ ਵੱਡਾ ਬਵਾਲ ਮਚ ਗਿਆ congress ਪਾਰਟੀ ਦੇ ਵਿੱਚ। congress ਪਾਰਟੀ ਵੱਲੋਂ ਗਾਂਧੀ ਲੋਕ ਸਭਾ ਚੋਣ ਜਿੱਤ ਜਾਂਦੇ ਨੇ। ਹੁਣ ਕਿਹੜਾ ਕਿ ਗਾਂਧੀ ਜੀ ਵੱਲੋਂ ਜਿਹੜਾ ਕਿ congress ਹਾਈ ਕਮਾਨ ਨੂੰ ਇਹ ਸ਼ਿਕਾਇਤ ਕੀਤੀ ਜਾਵੇਗੀ। ਹਾਈ ਕਮਾਨ ਹੁਣ ਇਸ ਤੇ ਕੀ ਫੈਸਲਾ ਲੈਂਦੀ ਏ, ਰਾਜਾ ਵੜਿੰਗ ਇਸ ਤੇ ਕੀ ਫੈਸਲਾ ਲੈਂਦੇ ਨੇ ਕਿ ਲਾਲ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ ਜਾਂ ਲਾਲ ਸਿੰਘ congress ਪਾਰਟੀ ਵਿੱਚ ਬਣੇ ਰਹਿਣਗੇ? ਕਿਉਂਕਿ ਹੁਣ ਵਿਧਾਨ ਸਭਾ ਇਲੈਕਸ਼ਨ ਜਿਹੜੇ ਕਿ ਪੰਜ ਜਿਮਨੀ ਚੋਣਾਂ ਆਉਣੀਆਂ ਨੇ, ਉਸ ਤੋਂ ਬਾਅਦ ਬਲਾਕ ਸੰਮਤੀ ਚੋਣਾਂ ਆਉਣੀਆਂ ਨੇ, ਸਰਪੰਚਾਇਤੀ ਚੋਣਾਂ ਆਉਣੀਆਂ ਨੇ। ਸੋ ਇਹਨਾਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ congress ਪਾਰਟੀ ਕੋਈ ਵੱਡਾ ਐਕਸ਼ਨ ਲਵੇਗੀ ਜਾਂ ਲਾਲ ਸਿੰਘ ਜਿਹੜਾ ਕਿ ਉਹ ਪਾਰਟੀ ਦੇ ਵਿੱਚ ਵੱਡੇ ਅਹੁਦਾ ਦਿੱਤਾ ਜਾਵੇਗਾ ਜਾਂ ਲਾਲ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ, ਜੋ ਕਿ ਗਾਂਧੀ ਨੂੰ ਹਰਾਉਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਸੀ। ਸੋ ਜੇਕਰ ਜਿਸ ਤਰ੍ਹਾਂ ਬਾਕੀ ਹਲਕਿਆਂ 'ਚ ਕਾਰਵਾਈ ਹੋ ਰਹੀ ਹੈ, ਸੋ ਉਹਨਾਂ ਦੀਆਂ ਜਿਹੜੀਆਂ ਵੀਡੀਓ ਵੀ ਵਾਇਰਲ ਨਹੀਂ ਹੋਈਆਂ, ਲੇਕਿਨ ਪਟਿਆਲਾ ਦੇ ਵਿੱਚ ਤਾਂ ਵੀਡੀਓ ਵਾਇਰਲ ਹੋ ਰਹੀਆਂ ਨੇ, ਲਾਲ ਸਿੰਘ ਦੀ ਆਵਾਜ਼ ਆ ਰਹੀ ਹੈ ਉਲਟ ਵੋਟ ਕਰਨ ਵਾਸਤੇ, ਲੇਕਿਨ ਹੁਣ congress ਪਾਰਟੀ ਕਿਉਂ ਨਹੀਂ ਉਹਨਾਂ ਤੇ ਐਕਸ਼ਨ ਲੈ ਰਹੀ? ਸੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਵਾਂ ਜਿਹੜਾ ਕਿ ਵੱਡਾ congress ਪਾਰਟੀ ਕਾਰਨਾਮਾ ਕਰ ਸਕਦੀ ਹੈ, ਲਾਲ ਸਿੰਘ ਨੂੰ ਬਾਹਰ ਕੱਢ ਸਕਦੀ ਹੈ। ਸੋ ਲਾਲ ਸਿੰਘ congress ਪਾਰਟੀ ਦਾ ਇੱਕ ਵੱਡਾ ਸਿਪਾਹੀ ਹੈ, ਜੋ ਕਿ ਹਲਕਾ ਪਟਿਆਲਾ ਦੇ ਵਿੱਚ ਉਹਨਾਂ ਦਾ ਵੱਡਾ ਆਧਾਰ ਹੈ। ਸੋ congress ਪਾਰਟੀ ਵੱਲੋਂ ਜਿਹੜੀ ਇਹ ਕਿੰਨੀ ਜਲਦੀ ਕਾਰਵਾਈ ਕੀਤੀ ਜਾਵੇਗੀ, ਕਿ congress ਪਾਰਟੀ ਲਾਲ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਵੇਗੀ? ਤੁਸੀਂ ਆਪਣਾ ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਿਆ ਜੇ ਕਿ ਲਾਲ ਸਿੰਘ ਜਿਹੜਾ ਕਿ ਪਾਰਟੀ ਦਾ ਵਫਾਦਾਰ ਸਿਪਾਹੀ ਸੀ, ਉਸਨੇ ਕਿਉਂ ਐਨ ਕੇ ਸ਼ਰਮਾ ਦੇ ਹੱਕ ਵਿੱਚ ਵੋਟ ਪਾਉਣ ਵਾਸਤੇ ਕਿਹਾ ਹੈ? ਕਿ ਸਿਰਫ ਆਪਣੀ ਕੁਰਸੀ ਖਾਤਰ ਹੀ, ਆਪਣੇ ਜਿਹੜੇ ਕਿ congress ਵਿੱਚ ਪਹਿਲਾਂ ਜਿਹੜਾ ਕਲਚਰ ਬਣਿਆ ਹੋਇਆ ਕਿ ਆਪਣੇ ਹੀ ਲੀਡਰਾਂ ਦੀਆਂ ਲੱਤਾਂ ਖਿੱਚਣੀਆਂ, ਆਪਣੇ ਲੀਡਰਾਂ ਨੂੰ ਹੀ ਹਰਾਉਣਾ, ਜਿਹੜਾ ਕਿ ਅਕਾਲੀ ਦਲ ਨਾਲ ਰਲ ਕੇ ਗੇਮਾਂ ਚੱਲਦੀਆਂ ਰਹੀਆਂ ਨੇ, ਲੇਕਿਨ ਹੁਣ ਜਿਹੜਾ ਕਿ ਤੀਸਰੀ ਪਾਰਟੀ ਸੱਤਾ ਵਿੱਚ ਆਈ ਹੈ, ਹੁਣ ਜਿਹੜਾ ਕਿ ਇਹ ਆਪਸ ਵਿੱਚ ਪਛਤਾ ਰਹੇ ਨੇ ਜੋ ਅਕਾਲੀ ਔਰ ਕਾਂਗਰਸੀ, ਜਿਹੜਾ ਕਿ ਇਹਨਾਂ ਦੇ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਆਡੀਓ ਵਾਇਰਲ ਹੋ ਰਹੀਆਂ ਨੇ। ਸੋ ਲਾਲ ਸਿੰਘ ਜਿਹੜਾ ਕਿ ਦਿੱਗਜ ਕਾਂਗਰਸੀ ਸੀ, ਉਸਨੇ ਜਿਹੜਾ ਕਿ ਗਾਂਧੀ ਨੂੰ ਹਰਾਉਣ ਵਾਸਤੇ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਹੁਣ congress ਪਾਰਟੀ ਵੱਲੋਂ ਲਾਲ ਸਿੰਘ ਦੇ ਉੱਪਰ ਵੱਡੀ ਕਾਰਵਾਈ ਹੋ ਸਕਦੀ, ਲਾਲ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ। ਕਮੈਂਟ ਬਾਕਸ 'ਚ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਔਰ ਫੋਲੋ ਕਰਿਆ ਕਰੋ, ਤੁਹਾਨੂੰ ਜਿਹੜਾ ਕਿ ਹਰ ਰੋਜ਼ ਨਵੀਂ ਤੇ ਤਾਜ਼ਾ ਜਾਣਕਾਰੀ ਮਿਲ ਸਕੇ।